ਭਾਰਤੀ ਰਾਸ਼ਟਰੀ ਰਾਜਮਾਰਗ ਅਥਾਰਟੀ ਐਨ ਐਚ ਏ ਆਈ ਦੇ ਹਾਈਵੇ ਯਾਤਰਾ ਐਪ ਵਿੱਚ ਜਲਦੀ ਇੱਕ ਨਵੀਂ ਸੁਵਿਧਾ ਸ਼ਾਮਲ ਹੋਣ ਜਾ ਰਹੀ ਹੈ, ਜਿਸ ਰਾਹੀਂ ਯਾਤਰੀ ਇਹ ਜਾਣ ਸਕਣਗੇ ਕਿ ਕਿਸੇ ਵੀ ਦੋ ਸਥਾਨਾਂ ਦੇ ਵਿਚਕਾਰ ਕਿਹੜਾ ਰਸਤਾ ਸਭ ਤੋਂ ਘੱਟ ਟੋਲ ਵਾਲਾ ਹੈ। ਇਹ ਨਵੀਂ ਵਿਸ਼ੇਸ਼ਤਾ ਅਗਲੇ ਮਹੀਨੇ ਤੱਕ ਐਪ 'ਚ ਉਪਲਬਧ ਹੋਣ ਦੀ ਸੰਭਾਵਨਾ ਹੈ। Indian Highway Management Company I H M C L the intelligent transportation system I T S ਦੇ ਮੁੱਖ ਉਤਪਾਦ ਅਧਿਕਾਰੀ ਅੰਮ੍ਰਿਤ ਅੰਮ੍ਰਿਤ ਸਿੰਘ ਨੇ ਉਦਾਹਰਨ ਦੇ ਤੌਰ ਤੇ ਦੱਸਿਆ ਕਿ ਦਿੱਲੀ ਤੋਂ ਲਖਨਊ ਜਾਣ ਲਈ ਤਿੰਨ ਵੱਖ-ਵੱਖ ਰਸਤੇ ਹਨ ਅਤੇ ਇਹ ਐਪ ਯਾਤਰੀਆਂ ਨੂੰ ਸਭ ਤੋਂ ਵਧੀਆ ਰਸਤਾ ਚੁਣਨ ਵਿੱਚ ਮਦਦ ਕਰੇਗਾ। ਉਨ੍ਹਾਂ ਕਿਹਾ, ਤੁਸੀਂ ਦਿੱਲੀ ਤੋਂ ਯਮੁਨਾ ਐਕਸਪ੍ਰੈਸਵੇ ਰਾਹੀਂ ਲਖਨਊ ਦੀ ਯਾਤਰਾ ਕਰ ਸਕਦੇ ਹੋ ਜਾਂ ਗਾਜ਼ੀਆਬਾਦ, ਅਲੀਗੜ੍ਹ, ਕਾਨਪੁਰ, ਲਖਨਊ ਰਸਤੇ ਜਾ ਸਕਦੇ ਹੋ, ਲਖਨਊ ਰਸਤੇ ਯਾਤਰਾ ਕਰ ਸਕਦੇ ਹੋ। ਐਪ ਡਰਾਈਵਰਾਂ ਨੂੰ ਦਿੱਲੀ ਅਤੇ ਲਖਨਊ ਵਿਚਕਾਰ ਸਭ ਤੋਂ ਘੱਟ ਟੋਲ ਵਾਲੇ ਰੂਟ ਬਾਰੇ ਦੱਸੇਗਾ। ਹਾਈਵੇ ਯਾਤਰਾ ਐਪ ਯਾਤਰੀਆਂ ਨੂੰ ਰਾਜਮਾਰਗਾਂ ਦੀ ਜਾਣਕਾਰੀ, ਸ਼ਿਕਾਇਤ ਨਿਵਾਰਨ ਪ੍ਰਣਾਲੀ, ਟੋਲ ਟ੍ਰੈਫਿਕ ਅਤੇ ਵਿਕਲਪਕ ਰੂਟ ਬਾਰੇ ਜਾਣਕਾਰੀ ਦਿੰਦਾ ਹੈ। ਏ ਟੀ ਐਮ ਐਸ ਡਾਟਾ ਦੇ ਅਨੁਸਾਰ ਦਿੱਲੀ, ਗੁੜਗਾਉਂ ਅਤੇ ਦਵਾਰਕਾ ਐਕਸਪ੍ਰੈਸਵੇ ਦੇ ਦੋਪਹੀਆ ਅਤੇ ਤਿੰਨ ਪਹੀਆ ਵਾਹਨ ਗੈਰ ਕਾਨੂੰਨੀ ਤੌਰ ਤੇ ਦਾਖਲ ਹੋ ਰਹੇ ਹਨ। ਇੱਕੀ ਜੂਨ ਤੋਂ ਤੇਈ ਜੂਨ ਤੱਕ ਇੱਕ ਪੁਆਇੰਟ ਤਿਹੱਤਰ ਲੱਖ ਉਲੰਘਣਾ ਦਰਜ ਹੋਈਆਂ, ਜਿਨ੍ਹਾਂ ਵਿੱਚੋਂ ਇੱਕ ਲੱਖ ਤੋਂ ਵੱਧ ਵਾਹਨ ਪਾਬੰਦੀ ਵਾਲੇ ਸੀ। ਨਵਾਂ ਹਾਈਵੇ ਖੁੱਲ੍ਹਣ ਵਾਲਾ ਹੈ। ਐਨ ਐਚ ਆਈ ਏ ਦੀ ਦਿੱਲੀ ਮੁੰਬਈ ਐਕਸਪ੍ਰੈਸਵੇ ਰਾਹੀਂ ਬਾਂਦੀਕੁਈ ਤੋਂ ਜੈਪੁਰ ਨੂੰ ਜੋੜਨ ਵਾਲਾ ਸਤਾਹਠ ਕਿਲੋਮੀਟਰ ਲੰਬਾ ਚਾਰ ਲੇਨ ਰਸਤਾ ਜੁਲਾਈ ਦੇ ਮੱਧ ਤੱਕ ਯਾਤਰੀ ਟੈਸਟਿੰਗ ਲਈ ਖੁੱਲ੍ਹ ਸਕਦਾ ਹੈ। ਇਹ ਤੇਰਾਂ ਸੌ ਅਠਾਹਠ ਕਰੋੜ ਰੁਪਏ ਦੀ ਲਾਗਤ ਨਾਲ ਬਣਿਆ ਹੈ ਅਤੇ ਰਾਜਸਥਾਨ ਖੇਤਰ ਲਈ ਮਹੱਤਵਪੂਰਨ ਹੈ।